ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਬਾਈ, 4 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸੋ ਅੱਜ ਦਾ ਦਿਨ ਵੀਰੇ ਬਹੁਤ ਵਧੀਆ ਲੱਗਿਆ ਤੇ 100 ਪਲੱਸ ਵਾਲੀਆਂ ਕਬੂਤਰਾਂ ਵਾਲੀਆਂ ਬਾਜ਼ੀਆਂ ਵੀ ਵੀਰੇ ਇੱਕ ਦਿਨ 'ਚ ਨਿਬੜ ਗਈਆਂ। ਪਹਿਲੀ ਬਾਜੀ ਸੀ ਵੀਰੇ ਪਿੰਡ ਧੂੜਕੋਟ, ਜ਼ਿਲ੍ਹਾ ਲੁਧਿਆਣਾ, 94 ਕਬੂਤਰ ਉੱਡੇ ਸੀ 3200 ਮੁੱਢ ਨੂੰ। ਦੋ ਕਬੂਤਰਾਂ ਨੇ ਵੀਰੇ 7 ਦਾ ਟਾਈਮ ਕੀਤਾ, ਗੁਲਜ਼ਾਰ ਸਿੱਧਵਾਂ ਤੇ ਸੰਦੀਪ ਮਲਕ। ਦੋਵੇਂ ਕਬੂਤਰ ਵੀਰੇ ਮੋਟਰਸਾਈਕਲ ਤੇ ਫਰਿੱਜ ਦੇ ਜੇਤੂ ਰਹੇ। ਤੀਜਾ ਨੰਬਰ ਬਣਿਆ ਬਈ ਹਰਜੀਤ ਬੜੌਂਦੀ ਦਾ, ਕੂਲਰ ਦਾ ਜੇਤੂ ਰਿਹਾ ਵੀਰੇ। ਇਹ ਪਿੰਡ ਧੂੜਕੋਟ ਸੀ ਵੀਰੇ ਅੱਜ ਬਾਜੀ 3200 ਮੁੱਢ ਨੂੰ, ਮੋਟਰਸਾਈਕਲ ਵਾਲੀ ਬਾਜੀ ਸੀ ਵੀਰੇ। 4 ਮਈ 2024 ਨੂੰ ਵੀਰੇ ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ, 74 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। ਤਿੰਨ ਕਬੂਤਰਾਂ ਨੇ 7 ਦਾ ਟਾਈਮ ਕੀਤਾ ਤੇ ਪਹਿਲਾ ਨੰਬਰ ਬਣਿਆ ਵੀਰੇ ਸੁੱਖ ਸਿੱਧਵਾਂ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਵੀਰੇ ਕਰਮਵੀਰ ਰੌਲੀ, ਕੂਲਰ ਦਾ ਜੇਤੂ ਰਿਹਾ। ਤੀਜਾ ਨੰਬਰ ਪਵਨਦੀਪ ਘਣੀਆਂ, ਪੱਖੇ ਦਾ ਜੇਤੂ ਰਿਹਾ। ਚੌਥਾ ਵੀਰੇ ਸੇਵਕ ਬਾਘਾ ਪੁਰਾਣਾ, ਕੱਪ ਦਾ ਜੇਤੂ ਰਿਹਾ। ਪੰਜਵਾਂ ਵੀਰੇ ਨਿੱਕਾ ਸਿੱਧਵਾਂ, ਕੱਪ ਦਾ ਜੇਤੂ ਰਿਹਾ। 4 ਮਈ 2024 ਨੂੰ ਬਈ ਅਗਲੀ ਬਾਜੀ ਸੀ ਪਿੰਡ ਫੂਲ, ਜ਼ਿਲ੍ਹਾ ਬਠਿੰਡਾ, 67 ਕਬੂਤਰ ਉੱਡੇ ਸੀ 2200 ਮੁੱਢ ਨੂੰ। 6 ਵਜੇ ਵੀਰੇ ਬਾਜੀ ਨਿਬੜੀ, ਛੀਆਂ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ ਤੇ ਪਹਿਲਾ ਨੰਬਰ ਬਣਾਇਆ ਵੀਰੇ ਸੀਰਾ ਪਿੱਥੋਂ ਨੇ, ਕੂਲਰ ਦਾ ਜੇਤੂ ਰਿਹਾ। ਦੂਜਾ ਨੰਬਰ ਸੋਨੂ ਭੁੱਚੋ ਮੰਡੀ, ਕੱਪ ਦਾ, ਤੇ ਤੀਜਾ ਨੰਬਰ ਵੀਰੇ ਗੁਰਪ੍ਰੀਤ ਮਹਾਰਾਜ, ਕੱਪ ਦਾ ਜੇਤੂ ਰਿਹਾ। ਜਿਹੜੇ ਸਾਂਝੀ 'ਚ ਆਏ ਵੀਰੇ ਜੱਸੂ ਵੱਲੋਂ, ਅਬੂ ਮੰਡੀ ਕਲਾਂ ਤੇ ਲੱਖਾ ਭਗਤਾ ਵੀਰੇ। ਅਗਲੀ ਬਾਜੀ ਸੀਗੀ ਵੀਰੇ ਅੱਜ ਪਿੰਡ ਚੋਟੀਆਂ, 90 ਕਬੂਤਰ ਉੱਡੇ ਸੀ 1700 ਮੁੱਢ ਨੂੰ। 5:45 ਤੇ ਵੀਰੇ ਅਰਸ਼ ਪਚੌੜ ਦਾ ਕੱਲਾ ਰਹਿ ਗਿਆ ਸੀ, ਪੱਖੇ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਜੱਗਾ ਲਾੜ ਬੰਜਾਰਾ ਨੇ। ਅਗਲੀ ਬਾਜੀ ਸੀਗੀ ਵੀਰੇ ਪਿੰਡ ਗੰਗਾ, 82 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 6:55 ਮਿੰਟ ਤੇ ਵੀਰੇ ਸੱਤ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ, ਕਾਕੂ ਸਿਵੀਆਂ, ਛਿੰਦੂ ਮਹਿਮਾ, ਹਰਜਿੰਦਰ ਕੋਟਲੀ, ਸੋਨੂ ਤਲਵੰਡੀ, ਜੀਤਾ ਗੁਰੂਸਰ, ਲਵਲੀ ਕੋਠੇ ਤੇ ਜਗਮੀਤ ਵਿਰਕ। ਇਹ ਸੱਤਾਂ ਦੀ ਬਾਜੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਸੀਗੀ ਵੀਰੇ ਅੱਜ ਪਿੰਡ ਨੂਰਪੁਰ ਕਿਰਪਾਲ ਕੇ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, 109 ਕਬੂਤਰ ਉੱਡੇ ਸੀ 1200 ਮੁੱਢ ਨੂੰ। 6:30 ਵਜੇ ਤਿੰਨਾਂ ਦੀ ਸਾਂਝੀ ਹੋ ਗਈ ਸੀ, ਫੌਜੀ ਆਸਾ ਬੁੱਟਰ, ਹਰਗੁਣ ਜਲਾਲਾਬਾਦ, ਦੋਧੀ ਕੌਣੀ। ਅਗਲੀ ਬਾਜੀ ਸੀਗੀ ਵੀਰੇ 3 ਮਈ 2024 ਨੂੰ ਪਿੰਡ ਖਿਆਲੀ ਵਾਲਾ, ਜ਼ਿਲ੍ਹਾ ਬਠਿੰਡਾ, 128 ਕਬੂਤਰ ਉੱਡੇ ਸੀ 1700 ਮੁੱਢ ਨੂੰ ਪਹਿਲੇ ਦਿਨ। ਦੂਸਰ ਜੱਜ ਵੀਰੇ ਉੱਡੇ ਸੀ 47 ਕਬੂਤਰ। 4:40 ਤੇ ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਸੁੱਖਾ ਸੇਮਾ, ਇਹ ਜੀਤਾ ਚੰਨਣਵਾਲ ਗਰੁੱਪ ਦਾ ਸਾਂਭਿਆ ਹੋਇਆ ਸੀ। ਭਿੰਦਾ ਸੇਮਾ, ਇਹ ਗੋਰਾ ਮਾਨ ਭੁੱਚੋ ਨੇ ਸਾਂਭਿਆ ਸੀ। ਹਰਜੀਤ ਗੋਬਿੰਦਪੁਰਾ, ਇਹ ਬੱਬੂ ਭੈਣੀ ਨੇ ਸਾਂਭਿਆ ਸੀ, ਈਪਾ ਈਸੋਵਾਲ ਗਰੁੱਪ ਨੇ। ਤੇ ਹੁਣ ਬਈ ਗੱਲ ਕਰਦੇ ਹਾਂ ਅੱਜ ਦੀ ਸਭ ਤੋਂ ਲੰਬੀ ਚੱਲਣ ਵਾਲੀ ਬਾਜੀ ਦੀ, ਪਿੰਡ ਪੀਰਕੋਟ ਦੀ। ਸੋ ਇਹ ਬਾਜੀ ਵੀਰੇ ਥੋੜ੍ਹੀ ਜਿਹੀ ਲੰਬੀ ਚੱਲੇਗੀ, ਤਾਂ ਕਰਕੇ ਅਪਡੇਟ ਲੇਟ ਆਈ ਆ। 4 ਮਈ 2024 ਨੂੰ ਬਾਈ ਪਿੰਡ ਪੀਰਕੋਟ, ਜ਼ਿਲ੍ਹਾ ਬਠਿੰਡਾ, 123 ਕਬੂਤਰ ਉੱਡੇ ਸੀ 3200 ਮੁੱਢ ਨੂੰ। ਪੰਜ ਕਬੂਤਰਾਂ ਨੇ ਵੀਰੇ 7 ਦਾ ਟਾਈਮ ਕਰਤਾ ਸੀ। 7:30 ਤੀਕ ਵੀਰੇ ਕਬੂਤਰ ਉੱਡੇ ਸੀ ਨਾਮਾਂ ਤੇ, ਜਿੱਥੇ ਵੀਰੇ ਪਹਿਲਾ ਨੰਬਰ ਬਣਿਆ ਪੀਤਾ ਢੱਡੇ ਦਾ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਮੋਰ ਬੱਪੀਆਣਾ, ਕੂਲਰ ਦਾ ਜੇਤੂ। ਤੀਜਾ ਨੰਬਰ ਸਿੱਪੀ ਕਣਕਵਾਲ, ਪੱਖੇ ਦਾ ਜੇਤੂ। ਚੌਥਾ ਨੰਬਰ ਫੌਜੀ ਤਖਤਮੱਲ ਤੇ ਪੰਜਵਾਂ ਸੇਵਕ ਖੜਕ ਸਿੰਘ ਵਾਲਾ। ਤੇ ਇੱਥੇ ਬਾਈ ਪੂਰੇ ਅੱਜ ਸਿੰਗ ਫਸੇ ਕਹਿ ਸਕਦੇ ਹਾਂ। ਪੂਰੀ ਵਧੀਆ ਟੌਪ ਦੀ ਬਾਜੀ ਹੋਈ। ਕਾਪੀ ਤੇ ਬਾਈ ਸੀਰਾ ਹਰੀਗੜ੍ਹ ਵਾਲਾ ਸੀ, ਪਿੰਡ ਪੀਰਕੋਟ, ਜ਼ਿਲ੍ਹਾ ਬਠਿੰਡਾ। ਤੇ ਅੱਜ ਦੀ ਸਭ ਤੋਂ ਲੰਬੀ ਚੱਲਣ ਵਾਲੀ ਬਾਜੀ ਸੀ ਵੀਰੇ, 7:30 ਵਜੇ ਬਾਜੀ ਨਿਬੜੀ ਆ ਇਹ। ਧੰਨਵਾਦ ਵੀਰੇ ਸਾਰਿਆਂ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ।